ਤੇ ਕੱਲ ਮੈਂ ਨਾ ਐਕਚੁਅਲੀ ਮੇਰੀ ਗੱਡੀ ਖਰਾਬ ਹੋ ਗਈ ਸੀ, ਮੈਂ ਏਜੰਸੀ ਦੇ ਵਿੱਚ ਬੈਠਾ ਸੀ, ਸਾਹਮਣੇ ਟੀਵੀ ਲੱਗਿਆ ਹੋਇਆ ਸੀ, ਮੈਂ ਪੰਜ ਛੇ ਘੰਟੇ ਉੱਥੇ ਬੈਠਾ ਰਿਹਾ। ਮੈਨੂੰ ਨੈਸ਼ਨਲ ਚੈਨਲ ਦੇ ਉੱਤੇ, ਟੀਵੀ ਦੇ ਉੱਤੇ ਨਾ ਇੱਕ ਵੀ ਖਬਰ ਨਹੀਂ ਆਈ। ਉੱਥੇ ਉੱਤਰਾਖੰਡ ਦੀ ਖਬਰ ਆਈ ਹੈ, ਉੱਥੇ ਮਹਾਰਾਸ਼ਟਰ ਦੇ ਵਿੱਚ ਅੰਦੋਲਨ ਚੱਲ ਰਿਹਾ ਉਹਦੀ ਖਬਰ ਆਈ ਸੀ, ਹਿਮਾਚਲ ਦੀ, ਲੇਕਿਨ ਪੰਜਾਬ ਦੀ ਇੱਕ ਵੀ ਖਬਰ ਨਹੀਂ ਦਿਖਾਈ ਗਈ ਕਿ ਕਿੱਡਾ ਨੁਕਸਾਨ ਹੋ ਗਿਆ।
ਮੈਂ ਮੈਨੂੰ ਤਾਂ ਇਸ ਗੱਲ ਤੇ ਹੈਰਾਨੀ ਹੈ, ਮੈਂ ਤਿੰਨ ਦਿਨ ਹੋ ਗਏ ਕਹਿੰਦੇ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਦਿੱਲੀ ਕਿਉਂ ਨਹੀਂ ਜਾਂਦੇ?
ਜੀ ਬਿਲਕੁਲ।
ਸਰਕਾਰ ਵੀ ਜਾਵੇ, ਪਾਰਟੀਆਂ ਸਾਰੀਆਂ ਇਕੱਠੀਆਂ ਕਹਿੰਦੇ ਆ, ਸੀਐਮ ਲੀਡ ਕਰੇ ਉਸ ਨੂੰ, ਉੱਥੇ ਜਾ ਕੇ ਕਿਉਂ ਨਹੀਂ ਕਰਦੇ ਤੁਸੀਂ ਇਕੱਠੇ ਹੋ?
ਹਾਂਜੀ ਜੀ ਜੀ।
ਆਪਸ 'ਚ ਇੱਕ ਦੂਜੇ ਦੇ ਲੱਤਾਂ ਖਿੱਚੀ ਜਾਂਦੇ ਆ ਇਹਨਾਂ ਦਿਨਾਂ 'ਚ ਵੀ।
ਤੇ ਜਿੱਦਾਂ ਹੁਣ ਅਸੀਂ ਹਾਲ ਹੀ ਦੇ ਵਿੱਚ ਵੇਖਿਆ ਸੀ ਆਪਰੇਸ਼ਨ ਸਿੰਦੂਰ ਚੱਲਿਆ ਸੀ, ਉਹਦੇ ਵਿੱਚ ਵੀ ਜਿਹੜਾ ਨੁਕਸਾਨ ਹੋਇਆ ਉਹ ਪੰਜਾਬ ਦੇ ਘਰਾਂ ਦਾ ਹੋਇਆ ਸੀ, ਉਜੜੇ ਵੀ ਸੀ ਲੋਕ ਉੱਥੋਂ। ਦੋ ਮਹੀਨੇ ਵੀ ਨਹੀਂ ਬੀਤੇ ਆ ਤੇ ਪੰਜਾਬ ਨੂੰ ਐਡੀ ਵੱਡੀ ਮਾਰ ਪਈ ਹੈ ਜੀ। ਅਫਗਾਨਿਸਤਾਨ ਦੇ ਵਿੱਚ ਅਰਥਕੁਏਕ ਆਇਆ ਤੇ ਸੈਂਟਰ ਗਵਰਨਮੈਂਟ ਨੇ ਉੱਥੇ ਰਿਲੀਫ ਫੰਡ ਜਾਰੀ ਕੀਤਾ ਹੈ, ਉੱਥੇ ਭੇਜੀ ਵੀ ਹੈਗੀ ਹੈ ਰਾਹਤ ਸਮੱਗਰੀ, ਲੇਕਿਨ ਪੰਜਾਬ ਲਈ ਕਹਿੰਦੇ ਹਾਲੇ ਤੱਕ ਕੁਝ ਨਹੀਂ ਆਇਆ।
ਸੰਤਾਲੀ 'ਚ ਵੀ ਜਦੋਂ ਵੰਡ ਹੋਈ ਸੀ ਉਦੋਂ ਵੀ ਹੜ੍ਹ ਆਏ ਸੀ, ਸੰਤਾਲੀ 'ਚ ਵੀ, ਫਿਰ ਅਠੱਤਰ 'ਚ ਆਏ, ਅਠਾਸੀ 'ਚ ਆਏ, ਤਰਾਨਵੇਂ 'ਚ ਆਏ, ਫਿਰ ਦੋ ਹਜ਼ਾਰ ਤੇਈ 'ਚ ਆਏ। ਮਤਲਬ ਪੰਜਾਬ ਦੇਖੋ ਚਾਲੀ ਪਰਸੈਂਟ ਜਿਹੜਾ ਅਨਾਜ ਅਸੀਂ ਦਿੰਦੇ ਹਾਂ, ਢਾਈ ਲੱਖ ਏਕੜ ਹੈਕਟੇਅਰ ਫਸਲ ਤਬਾਹ ਹੋ ਗਈ ਹੈ।
ਸਰ, ਤੁਸੀਂ ਅਠਾਸੀ ਦਾ ਵੀ ਸਮਾਂ ਵੇਖਿਆ, ਅਸੀਂ ਤਾਂ ਸੁਣਿਆ ਹੀ ਹੈ ਸਿਰਫ।
ਕਿ ਰਾਤ ਨੂੰ ਸੁੱਤੇ ਪਿਆ ਭਾਖੜਾ ਤੋਂ ਪਾਣੀ ਛੱਡਿਆ ਸੀਗਾ, ਢਾਈ ਵਜੇ ਦੇ ਕਰੀਬ ਰਾਤ ਨੂੰ ਪਾਣੀ ਛੱਡਿਆ ਜਦ ਸਾਰੇ ਸੁੱਤੇ ਪਏ ਸੀ। ਦੇਖੋ ਲਾਸ਼ਾਂ ਪਾਕਿਸਤਾਨ ਜਾ ਕੇ ਮਿਲੀਆਂ ਸੀ ਆਪਣੀਆਂ।
ਇਹਦੇ ਵਿੱਚ ਤੁਸੀਂ ਕਿੰਨਾ ਪਰਸੈਂਟ ਮੰਨਦੇ ਹੋ? ਕਿਉਂਕਿ ਇਹ ਨੈਚੁਰਲ ਕੈਲੈਮਿਟੀ ਵੀ ਹੈਗੀ ਹੈ ਇਹ, ਹੈ ਨਾ, ਕੁਦਰਤੀ ਤੌਰ ਦੇ ਉੱਤੇ ਮੀਂਹ ਜ਼ਿਆਦਾ ਪਏ ਨੇ, ਲੇਕਿਨ ਜਿਹੜਾ ਇਹ ਹੋਇਆ ਕਿ ਅਸੀਂ ਡੈਮਾਂ ਦੇ ਵਿੱਚ ਪੈਣਾ ਪਾਣੀ ਇਕੱਠਾ ਕਰ ਲੈਂਦੇ ਹਾਂ, ਫਿਰ ਪਾਣੀ ਛੱਡ ਦਿੰਦੇ ਹਾਂ।
ਹੁਣ ਇੱਕਦਮ ਛੱਡਣਾ ਪੈ ਰਿਹਾ। ਪਹਿਲਾਂ ਜੇ ਜਾਂਦੇ, ਪਹਿਲਾਂ ਤਾਂ ਸਗੋਂ ਪਾਣੀ ਦੀ ਲੋੜ ਵੀ ਸੀ ਬਹੁਤ ਥਾਵਾਂ ਤੇ।
ਜੀ
ਬੰਦੇ ਦਾ ਇਹ ਹੁੰਦਾ ਕਿ ਬੰਦਾ ਪਹਿਲਾਂ ਅਰੇਂਜਮੈਂਟ ਕਰ ਲੇ, ਇਲਾਜ ਕਰ ਲੇ ਕੁਛ, ਉਹਦੇ ਨਾਲ ਨੁਕਸਾਨ ਘੱਟ ਸਕਦਾ ਹੈ। ਮਹਿਸੂਸ ਹੋ ਰਿਹਾ ਕਿ ਅਸੀਂ ਸਾਨੂੰ ਪਹਿਲਾਂ ਜਿੰਨਾ ਕਰਨਾ ਚਾਹੀਦਾ ਸੀ ਸਾਡੀਆਂ ਸਰਕਾਰਾਂ ਨੂੰ, ਉਹਨਾਂ ਨੂੰ ਉਹ ਨਹੀਂ ਕੀਤਾ। ਕਿ ਜਿਹੜੇ ਮਾਪਦੰਡ ਰੂਟੀਨ 'ਚ ਹੁੰਦੇ ਆ ਰਾਹਤ ਦੇਣ ਦੇ, ਉਹਨਾਂ ਨਾਲ ਰਾਹਤ ਨਹੀਂ ਪੂਰੀ ਹੋਣੀ। ਵੀ ਜਿਵੇਂ ਹੁੰਦਾ ਵੀ ਉਹਦੇ 'ਚ ਹੈ ਵੀ ਪੱਚੀ ਸੌ ਰੁਪਇਆ ਘਰ ਦਾ ਦੇਣਾ, ਨੁਕਸਾਨ ਹੋ ਗਿਆ ਤਾਂ ਇੰਨਾ ਦੇਣਾ, ਇਹਦੇ ਨਾਲ ਨਹੀਂ ਹੋਣੀ। ਸਪੈਸ਼ਲ ਪੈਕੇਜ, ਸਪੈਸ਼ਲੀ ਅਰੇਂਜਮੈਂਟ ਚਾਹੀਦੇ ਆ ਔਰ ਐਮਰਜੈਂਸੀ ਚਾਹੀਦੀ ਆ, ਤਾਂ ਰਿਕਵਰੀ ਹੋਏਗੀ, ਨਹੀਂ ਤਾਂ ਪੰਜਾਬ ਫਿਰ ਦਸ ਸਾਲ ਪਿੱਛੇ ਚਲਾ ਜਾਏਗਾ।
ਜੀ, ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਡੇਰਾਬੱਸੀ ਦੇ ਵਿੱਚ ਭਾਂਖਰਪੁਰ ਦੇ ਵਿੱਚ ਮੌਜੂਦ ਹਾਂ ਔਰ ਮੇਰੇ ਨਾਲ ਤੁਸੀਂ ਇਸ ਵਕਤ ਵੇਖ ਰਹੇ ਹੋ ਕਿ ਘੱਗਰ ਜਿਹੜਾ ਆਪਣੇ ਉਫਾਨ ਦੇ ਉੱਤੇ ਹੈ। ਜਿਸ ਸੜਕ ਦੇ ਉੱਤੇ ਅਸੀਂ ਇਸ ਵੇਲੇ ਖੜ੍ਹੇ ਹਾਂ ਤੇ ਨੀਚੇ ਪਾੜ ਪੈ ਰਿਹਾ ਤੇ ਕਹਿੰਦੇ ਕਿ ਜੇਕਰ ਉਹ ਪਾੜ ਪੂਰਾ ਪੈ ਜਾਂਦਾ ਤੇ ਅੱਗੇ ਜਿੰਨੇ ਵੀ ਪਿੰਡ ਨੇ ਉਹ ਖਤਰੇ ਦੇ ਵਿੱਚ ਆ ਜਾਣਗੇ। ਮੇਰੇ ਨਾਲ ਇਸ ਵਕਤ ਸਿਨੀਅਰ ਪੱਤਰਕਾਰ Baljit Balli ਜੀ ਮੌਜੂਦ ਨੇ ਤੇ ਅਸੀਂ ਉਹਨਾਂ ਤੋਂ ਜਾਣਦੇ ਹਾਂ ਕਿ ਇਸ ਵਕਤ ਪੰਜਾਬ ਦੇ ਵਿੱਚ ਕਿਸ ਤਰੀਕੇ ਦੀ ਸਿਚੁਏਸ਼ਨ ਹੈ ਤੇ ਕਿਸ ਤਰੀਕੇ ਦੇ ਨਾਲ ਸਾਨੂੰ ਤੇ ਸਰਕਾਰਾਂ ਨੂੰ ਇਸ ਸਿਚੁਏਸ਼ਨ ਨੂੰ ਲੈਣਾ ਚਾਹੀਦਾ। ਸਰ, ਤੁਸੀਂ ਅਠਾਸੀ ਦਾ ਵੀ ਸਮਾਂ ਵੇਖਿਆ, ਅਸੀਂ ਤਾਂ ਸੁਣਿਆ ਹੀ ਹੈ ਸਿਰਫ ਕਿ ਉਹ ਵੀ ਸਮਾਂ ਸੀ ਜਦੋਂ ਪੰਜਾਬ ਨੇ ਆਪਣੇ ਪਿੰਡੇ ਤੇ ਹੰਢਾਇਆ ਤੇ ਉਹ ਸਭ ਤੋਂ ਵੱਡਾ ਕਹਿੰਦੇ ਉੱਥੇ ਹੜ੍ਹ ਆਏ ਸੀ, ਲੇਕਿਨ ਸੁਣਨ ਦੇ ਵਿੱਚ ਇਹ ਆ ਰਿਹਾ ਕਿ ਇਸ ਵਾਰ ਜਿਹੜੇ ਹੜ੍ਹ ਆਏ ਆ ਇਹ ਉਸ ਤੋਂ ਵੀ ਖਤਰਨਾਕ ਨੇ।
ਅਠਾਸੀ ਦਾ ਵੀ ਬਹੁਤ ਖਤਰਨਾਕ ਸੀ। ਅਠਾਸੀ 'ਚ ਵੈਸੇ ਜੇ ਏਰੀਏ ਦੇ ਹਿਸਾਬ ਨਾਲ ਤਾਂ ਹੁਣ ਤੱਕ ਏਰੀਆ ਅਜੇ ਘੱਟ ਹੈ, ਉਹ ਤਾਂ ਬਾਰਾਂ ਹਜ਼ਾਰ ਚੋਂ ਨੌ ਹਜ਼ਾਰ ਪਿੰਡ ਇਫੈਕਟ ਹੋ ਗਏ ਸੀ, ਇੰਨਾ ਵੱਡਾ ਸੀ।
ਅੱਛਾ ਜੀ।
ਔਰ ਉਹਦੇ 'ਚ ਜਿਹੜੀ ਸਭ ਤੋਂ ਖਤਰਨਾਕ ਗੱਲ ਜਿਹੜੀ ਹੋਈ, ਨੁਕਸਾਨ ਵੀ ਜਾਨਾਂ ਦਾ ਬਹੁਤ ਹੀ, ਕਿ ਰਾਤ ਨੂੰ ਸੁੱਤੇ ਪਿਆ ਭਾਖੜਾ ਤੋਂ ਪਾਣੀ ਛੱਡਿਆ ਸੀਗਾ ਡੈਮਾਂ ਤੋਂ ਢਾਈ ਵਜੇ ਦੇ ਕਰੀਬ ਰਾਤ ਨੂੰ ਪਾਣੀ ਛੱਡਿਆ, ਜਦ ਸਾਰੇ ਸੁੱਤੇ ਪਏ ਸੀ।
ਜੀ,
ਚੌਵੀ ਤੋਂ ਛੱਬੀ ਸਤੰਬਰ ਉੱਨੀ ਸੌ ਅਠਾਸੀ ਜਿਹੜੀ ਤਿੰਨ ਦਿਨ ਲਗਾਤਾਰ ਬਾਰਿਸ਼ ਹੋਈ ਸੀ ਸਾਰੇ ਕੈਚਮੈਂਟ ਏਰੀਆ 'ਚ, ਤੇ ਰਾਤ ਨੂੰ ਸੁੱਤੇ ਪਏ ਛੱਡਿਆ ਸੀ। ਉਹਦੇ ਨਾਲ ਕੀ ਕਿ ਬਹੁਤ ਬੰਦੇ ਰੁੜ ਗਏ ਸੀ, ਪਸ਼ੂ ਰੁੜ ਗਏ ਸੀ, ਘਰ ਰੁੜ ਗਏ ਸੀ, ਕਿਉਂਕਿ ਤੁਹਾਨੂੰ ਸਵੇਰੇ ਚਾਰ ਵਜੇ ਤੇ ਪਾਣੀ ਆਇਆ ਸੀ ਪਿੰਡਾਂ 'ਚ।
ਜੀ।
ਔਰ ਉਸ ਤੋਂ ਬਾਅਦ ਜਦੋਂ ਅਸੀਂ ਉਸ ਤੋਂ ਬਾਅਦ ਪਿੰਡਾਂ 'ਚ ਗਏ, ਜਦੋਂ ਜਦੋਂ ਪਾਣੀ ਉਤਰ ਗਿਆ, ਅਸੀਂ ਦੇਖਿਆ ਵੀ ਅੱਠ ਅੱਠ ਫੁੱਟ, ਨੌ ਨੌ ਫੁੱਟ ਪਾਣੀ ਦਾ ਨਿਸ਼ਾਨ ਸੀਗੇ ਘਰਾਂ 'ਤੇ। ਤੇ ਬਹੁਤ ਮਤਲਬ ਦੇਖੋ, ਲਾਸ਼ਾਂ ਪਾਕਿਸਤਾਨ ਜਾ ਕੇ ਮਿਲੀਆਂ ਸੀ ਆਪਣੀਆਂ, ਪਾਕਿਸਤਾਨ ਚਲੀਆਂ ਗਈਆਂ ਸੀ। ਪਸ਼ੂ ਤਾਂ ਇੰਨੇ ਮਰੇ ਸੀ, ਇੰਨੇ ਰੁੜੇ ਸੀ, ਕਿਉਂਕਿ ਅਚਾਨਕ ਆਇਆ ਸੀ ਨਾ ਸਾਰਾ।
ਜੀ।
ਤੇ ਇਸ ਕਰਕੇ ਉਹ ਉਹਦਾ ਜਿਹੜਾ ਮਾਰ ਜਿਹੜੀ ਇੱਕਦਮ ਹੋਈ ਸੀ ਬਹੁਤ ਜ਼ਿਆਦਾ। ਐਤਕੀ ਇਹ ਵੀ ਖਿਲਰਮੀ ਹੋਈ ਹੈ, ਕਿਉਂਕਿ ਹੌਲੀ ਹੌਲੀ ਹੋਇਆ ਤੇ ਤੇ ਲੋਕਾਂ ਨੂੰ ਪਤਾ ਲੱਗਦਾ ਵੀ ਹੁਣ ਅੱਛਾ ਇੱਕ ਆਹ ਹੈ ਨਹੀਂ ਸੀ ਅੱਗੇ, ਉਹ ਤਾਂ ਇਹ ਨਹੀਂ ਸੀ ਨਾ ਜਾਣਕਾਰੀ।
ਜੀ।
ਹੁਣ ਆਪਾਂ ਦੇ ਰਹੇ ਹਾਂ, ਦੇਖੋ ਸਾਡੇ ਚੌਵੀ ਘੰਟੇ ਅਸੀਂ ਦੇ ਰਹੇ ਹਾਂ ਜਾਣਕਾਰੀ ਵੀ ਹੁਣ ਫਲਾਣੇ ਦਾ ਹੜ੍ਹ ਆ ਰਿਹਾ, ਫਲਾਣੇ ਦਾ ਡੈਮ ਦਾ ਪਾਣੀ ਇੰਨਾ ਹੋ ਗਿਆ, ਸਤਲੁਜ ਦਾ ਪਾਣੀ।
ਜੀ।
ਜਿਹੜੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਦੇ ਕੋਲ ਵੀ ਸਾਧਨ ਹੈਗੇ ਨੇ ਹੁਣ, ਹਰ ਕੋਲੇ ਫੋਨ ਹੈ।
ਜੀ।
ਉਦੋਂ ਇਹ ਹੈ ਨਹੀਂ ਸੀਗਾ, ਤੇ ਉਦੋਂ ਪਤਾ ਹੀ ਨਹੀਂ ਸੀ ਲੱਗਦਾ ਨਾ ਵੀ ਅਚਾਨਕ ਹੀ ਹੁੰਦਾ ਸੀ। ਉਦੋਂ ਉਦੋਂ ਤਾਂ ਉਹ ਮੁਨਿਆਦੀ ਕਰ ਕਰਾ ਕੇ ਐਡਮਿਨਿਸਟ੍ਰੇਸ਼ਨ ਕਰਦੀ ਸੀਗੀ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਹੁਣ ਥੋੜ੍ਹਾ ਜਿਹਾ ਇਸ ਕਰਕੇ ਐਡਵਾਂਟੇਜ ਹੋਇਆ ਕਿ ਇੱਕ ਤਾਂ ਖਿੱਲਰਮਾ ਆਇਆ, ਇੱਕਦਮ ਨਹੀਂ ਆਇਆ, ਤੇ ਨੁਕਸਾਨ ਤਾਂ ਐਤਕੀ ਵੀ ਬਹੁਤ ਹੋ ਗਿਆ। ਦੇਖੋ ਤੀਹ ਜਾਨਾਂ ਚਲੀਆਂ ਗਈਆਂ ਨੇ, ਬੜੇ ਉਹ ਨਾ ਤੇ ਨੁਕਸਾਨ ਤਾਂ, ਪਰ ਉਦੋਂ ਤਾਂ ਛੇ ਸੌ ਤਾਂ ਜਿਹੜੀਆਂ ਮਿਲੀਆਂ ਸੀ ਡੈੱਡ ਬੋਡੀਜ਼, ਤੇ ਪੰਦਰਾਂ ਸੌ ਮੰਨੀਆਂ ਗਈਆਂ ਵੀ ਛੇ ਸੌ ਤੋਂ ਪੰਦਰਾਂ ਸੌ ਦੇ ਦਰਮਿਆਨ ਮੌਤਾਂ ਸੀਗੀਆਂ।
ਅੱਛਾ ਜੀ। ਜੀ, ਕੁ ਕੁਝ ਕੁ ਤਾਂ ਪਾਕਿਸਤਾਨ ਵੀ ਗਈਆਂ ਹਨਾ ਲਾਸ਼ਾਂ
ਪਾਕਿਸਤਾਨ ਗਈਆਂ ਸੀ, ਪਸ਼ੂ ਬਹੁਤ ਗਏ ਸੀ, ਲਾਸ਼ਾਂ ਪਾਕਿਸਤਾਨ ਗਏ ਸੀ, ਉਦੋਂ ਮਿਲਦੀਆਂ ਵੀ ਹਾਂ, ਤਾਂ ਇਹਨੂੰ ਤਾਂ ਹੀ ਤਾਂ ਹੈ ਨਾ।
ਜੀ।
ਸੋ ਉਦੋਂ ਤਾਂ ਇਸ ਤਰ੍ਹਾਂ ਦਾ ਸੀ, ਪਰ ਚਲੋ
ਸਰ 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 ਇਹ ਜਿਹੜਾ ਡਿਜ਼ਾਸਟਰ ਹੁਣ ਅਸੀਂ ਵੇਖ ਰਹੇ ਹਾਂ, ਇਹਦੇ ਵਿੱਚ ਤੁਸੀਂ ਕਿੰਨਾ ਪਰਸੈਂਟ ਮੰਨਦੇ ਹੋ? ਕਿਉਂਕਿ ਇਹ ਨੈਚੁਰਲ ਕੈਲੈਮਿਟੀ ਵੀ ਹੈਗੀ ਹੈ ਇਹ, ਹੈ ਨਾ, ਕੁਦਰਤੀ ਤੌਰ ਦੇ ਉੱਤੇ ਮੀਂਹ ਜ਼ਿਆਦਾ ਪਏ ਨੇ, ਲੇਕਿਨ ਜਿਹੜਾ ਇਹ ਹੋਇਆ ਕਿ ਅਸੀਂ ਡੈਮਾਂ ਦੇ ਵਿੱਚ ਪੈਣਾ ਪਾਣੀ ਇਕੱਠਾ ਕਰ ਲੈਂਦੇ ਹਾਂ, ਫਿਰ ਪਾਣੀ ਛੱਡ ਦਿੰਦੇ ਹਾਂ, ਇਹਦੇ ਵਿੱਚ ਹਿਊਮਨ ਐਂਗਲ ਕਿੰਨਾ ਕੁ ਵੇਖਦੇ ਹੋ ਤੁਸੀਂ?
ਦੇਖੋ, ਹਿਊਮਨ ਐਂਗਲ ਤਾਂ ਕਈ ਪੱਖਾਂ ਤੋਂ ਹੈਗਾ ਵੀ ਡੈਮਾਂ 'ਚ ਪਾਣੀ ਜਿਹੜਾ ਜੇ ਗਰਮ, ਹੁਣ ਗਰਮੀ ਜਦੋਂ ਹੁੰਦੀ ਹੈ ਮੌਸਮ, ਉਦੋਂ ਜ਼ਿਆਦਾ ਛੱਡਿਆ ਜਾਵੇ, ਖਾਲੀ ਰੱਖੇ ਜਾਣ ਡੈਮ, ਉਹ ਵੀ ਹੈਗਾ। ਬਾਕੀ ਗਲੋਬਲ ਵਾਰਮਿੰਗ ਦਾ ਅਸਰ ਵੀ ਹੈਗਾ, ਪਰ ਪਰ ਕੁਦਰਤ ਦਾ ਨੇਮ ਹੈ, ਕੁਦਰਤ ਦੀ ਜਿਹੜੀ ਤਬਦੀਲੀ ਹੈ ਨਾ ਇਹ। ਹੁਣ ਬੱਦਲ ਫਟਣ ਦਾ ਫਨੋਮਨਾ ਅੱਗੇ ਹੁੰਦਾ ਹੀ ਨਹੀਂ ਸੀਗਾ, ਹੁਣ ਅੱਗੇ ਕੋਈ ਤਾਂ ਰੇਅਰ ਹੀ ਹੁੰਦੇ ਸੀ ਕਦੇ ਫਸੇ ਦੀ। ਹੁਣ ਬੱਦਲ ਫਟ ਬਾਰ-ਬਾਰ ਫਟੀ ਜਾ ਰਹੇ, ਤਾਂ ਇਹਦਾ ਕੁਦਰਤ ਦਾ ਜਿਹੜਾ ਉਹ ਹੈ ਤਬਦੀਲੀ ਜਿਹੜੀ ਹੋ ਰਹੀ ਹੈ ਕਲਾਈਮੇਟ 'ਚ ਦੁਨੀਆ ਭਰ 'ਚ, ਇਕੱਲਾ ਇੱਥੇ ਨਹੀਂ ਹੈ, ਦੁਨੀਆ ਭਰ 'ਚ ਹੋ ਰਹੀ ਹੈ, ਤੇ ਉਹਦਾ ਸਾਨੂੰ ਸਹਿਣਾ ਪੈਣਾ।
ਬਾਰ-ਬਾਰ ਫਟ ਰਿਹਾ
ਪਰ ਮੈਨ ਮੇਡ ਬੰਦੇ ਦਾ ਇਹ ਹੁੰਦਾ ਕਿ ਬੰਦਾ ਪਹਿਲਾਂ ਅਰੇਂਜਮੈਂਟ ਕਰ ਲੇ, ਇਲਾਜ ਕਰ ਲੇ ਕੁਛ, ਉਹਦੇ ਨਾਲ ਨੁਕਸਾਨ ਘੱਟ ਸਕਦਾ ਜਿਹੜਾ ਕਿ ਅਸੀਂ ਮਹਿਸੂਸ ਹੋ ਰਿਹਾ ਕਿ ਅਸੀਂ ਸਾਨੂੰ ਪਹਿਲਾਂ ਜਿੰਨਾ ਕਰਨਾ ਚਾਹੀਦਾ ਸੀ ਸਾਡੀਆਂ ਸਰਕਾਰਾਂ ਨੂੰ, ਉਹਨਾਂ ਨੇ ਉਹ ਨਹੀਂ ਕੀਤਾ।
ਜੀ। ਜੀ।
ਤੇ ਦੂਸਰਾ ਇਹ ਆ ਕਿ ਜਿਹੜਾ ਡੈਮਾਂ ਨੂੰ ਜੇ ਅਸੀਂ ਖਾਲੀ ਕਰਦੇ ਰਹਿੰਦੇ ਪਹਿਲਾਂ ਜ਼ਿਆਦਾ, ਤੇ ਹੁਣ ਇੱਕਦਮ ਛੱਡਣਾ ਪੈ ਰਿਹਾ। ਪਹਿਲਾਂ ਜੇ ਜਾਂਦੇ, ਪਹਿਲਾਂ ਤਾਂ ਸਗੋਂ ਪਾਣੀ ਦੀ ਲੋੜ ਵੀ ਸੀ ਬਹੁਤ ਥਾਵਾਂ 'ਤੇ, ਤੇ ਉਹ ਤਾਂ ਹੈਗਾ ਹੀ, ਬੰਦੇ ਦਾ ਰੋਲ ਤਾਂ ਹੈਗਾ ਹੀ ਹੈਗਾ।
ਜੀ,
ਚਲੋ ਫਿਰ ਹੁਣ ਪਰ ਰੋਲ ਬੰਦੇ ਦਾ, ਪਰ ਮਦਦ ਵੀ ਬੰਦੇ ਹੀ ਕਰ ਰਹੇ ਇੱਕ ਦੂਜੇ ਦੀ, ਠੀਕ ਹੈ ਨਾ।
ਬਿਲਕੁਲ ਬਿਲਕੁਲ।
ਆਪਣੇ ਪੰਜਾਬੀਆਂ ਦਾ ਤਾਂ ਇਹ ਗੱਲ, ਸੰਤਾਲੀ, ਚ ਹੋਏ ਪਹਿਲਾਂ ਸੰਤਾਲੀ 'ਚ ਵੀ ਜਦੋਂ ਆਪਣੇ ਵੰਡ ਹੋਈ ਸੀ ਉਦੋਂ ਵੀ ਹੜ੍ਹ ਆਏ ਸੀ, ਸੰਤਾਲੀ 'ਚ ਵੀ ਉਦੋਂ ਲੋਕ ਤਕਲੀਫ ਸੀਗੇ, ਦੇਖੋ ਮਾਈਗ੍ਰੇਟ ਕਰ ਰਹੇ ਸੀ, ਉਦੋਂ ਵੀ ਹੜ੍ਹ ਆਏ ਸੀ, ਉਦੋਂ ਵੀ ਹੜ੍ਹ 'ਚ ਬਹੁਤ ਕਾਫੀ ਲੋਕ ਰੁੜ ਗਏ ਸੀ।
ਅੱਛਾ ਜੀ, ਅੱਛਾ ਜੀ,
ਫਿਰ ਅਠੱਤਰ 'ਚ ਆਏ, ਫਿਰ ਅਠਾਸੀ 'ਚ ਆਏ, ਫਿਰ ਤਰਾਨਵੇਂ 'ਚ ਆਏ, ਫਿਰ ਦੋ ਹਜ਼ਾਰ ਤੇਈ 'ਚ ਆਏ। ਮਤਲਬ ਆਪਣੇ ਤਾਂ ਜਿਹੜੇ ਐਂ ਕਹਿ ਲਓ ਕਿ ਪੰਜਾਬ ਨੂੰ ਤਾਂ ਮੁਸੀਬਤਾਂ ਵਾਰ-ਵਾਰ ਆਉਂਦੀਆਂ ਆ ਨਿੱਤ ਮਹਿਮਾ, ਪਰ ਚਲੋ ਸਾਰੇ ਇੱਕ ਦੂਜੇ ਦੀ ਮਦਦ ਕਰਦੇ ਆ।
ਬਿਲਕੁਲ। ਪੰਜਾਬ ਦੇ ਜਾਇਆਂ ਨੂੰ ਨਿੱਤ ਮਹਿਮਾ।
ਸਾਡੀ ਖਾਸਾ ਹੈਗਾ, ਸਾਡੇ ਗੁਰੂਆਂ ਗੁਰੂਆਂ ਦੀ ਜਿਵੇਂ ਕਹਿੰਦੇ ਹੁੰਦੇ ਆ ਬਖਸ਼ਿਸ਼ ਹੈਗੀ ਹੈ ਵੀ ਸਾਰੇ ਲੜਦੇ ਆਪਸ 'ਚ ਰਲ ਕੇ ਕਰਦੇ ਇੱਕ ਦੂਜੇ ਦੇ, ਕੋਈ ਖਾਣ ਪੀਣ ਦੀ ਕੋਈ ਘਾਟ ਨਹੀਂ ਆਉਣ ਦਿੰਦੇ ਇੱਕ ਦੂਜੇ ਦੇ।
ਜੀ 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 ਸਰ, ਮੈਂ ਤੇ ਇਹ ਦੇਖ ਰਿਹਾ ਸੀ, ਤੁਸੀਂ ਘਾਟ ਦੀ ਗੱਲ ਕੀਤੀ ਖਾਣ ਪੀਣ ਦੀ, ਮੈਂ ਉੱਥੇ ਵੇਖ ਰਿਹਾ ਸੀ ਵੀਡੀਓ ਇੱਕ ਆ ਰਹੀ ਹੈ ਤੇ ਲੋਕੀ ਨਾ ਇਹ ਸੋਚਦੇ ਹੋਣੇ ਆ ਵੀ ਸ਼ਾਇਦ ਇਹ ਪੰਜਾਬ ਡੁੱਬ ਜਾਏਗਾ, ਇਹ ਮਰ ਜਾਏਗਾ। ਉੱਥੇ ਤਾਂ ਖੀਰਾਂ ਵਰਤਾਈਆਂ ਜਾ ਰਹੀਆਂ ਨੇ, ਮਟਰ ਪਨੀਰ ਵਰਤਾਏ ਜਾ ਰਹੇ ਆ।
ਦੇਖੋ ਪੰਜਾਬੀਆਂ ਦੀ ਇਹ ਖਾਸੀਅਤ ਹੈ, ਤਕਲੀਫ 'ਚ ਵੀ ਦੁੱਖ 'ਚ ਵੀ ਜਿਹੜੀ ਆ ਉਹ ਹੌਸਲਾ ਨਹੀਂ ਛੱਡਦੇ।
ਹੌਸਲਾ ਨਹੀਂ ਹਾਰਦੇ। ਇੱਕ ਨਿੱਕੇ ਨਿੱਕੇ ਬੱਚਿਆਂ ਦੀ ਵੀਡੀਓ ਆਈ ਸਰ, ਉਹ ਕਹਿੰਦੇ, ਉਹ ਹੱਸ ਕੇ ਦੱਸ ਰਿਹਾ, ਕਹਿੰਦੇ ਸਾਡੇ ਤਾਂ ਮੰਜੇ ਵੀ ਰੁੜ ਗਏ, ਕਹਿੰਦੇ ਸਾਡਾ ਘਰ ਵੀ ਰੁੜ ਗਿਆ, ਹੱਸ ਹੱਸ ਕੇ ਦੱਸ ਰਹੇ ਆ। ਤੇ ਇਹ ਚੜ੍ਹਦੀ ਕਲਾ ਹੈ,
ਇਹ ਤਾਂ ਸੁਭਾਅ ਦਾ ਹੀ ਅੰਗ ਹੈਗਾ ਪੰਜਾਬੀਆਂ ਦਾ ਆਪਣੇ ਦਾ, ਤੇ ਇਸੇ ਕਰਕੇ
ਬਿਹਾਰਾਂ 'ਚ ਵੀ ਜਿੱਤੀ ਦੇਖਦੇ ਆ।
ਹੁਣ ਵੀ ਨਿਕਲਿਆ ਆਉਣਾ ਸਾਰੇ ਤੇ ਠੀਕ, ਪਰ ਪਰ ਸਰਕਾਰਾਂ ਦੀ
ਸਾਡੇ ਤਾਂ ਖੁਸ਼ੀ ਖੁਸ਼ੀ 'ਚ ਪ੍ਰਸ਼ਾਦ ਮਿਲਦਾ, ਗਮੀ 'ਚ ਪ੍ਰਸ਼ਾਦ ਮਿਲਦਾ।
ਹਾਂਜੀ
ਜ਼ਿੰਮੇਵਾਰੀ ਸਰਕਾਰਾਂ ਦੀ ਜ਼ਿੰਮੇਵਾਰੀ ਵੱਡੀ ਹੈ, ਜ਼ਿਆਦਾ ਹੈ। ਇਹ ਤਾਂ ਹੁਣ ਪਾਣੀ ਉਤਰ ਜਾਏਗਾ, ਉਸ ਤੋਂ ਬਾਅਦ ਜਿਹੜੀ ਰੀਹੈਬਿਲਿਟੇਸ਼ਨ ਮੁੜ ਵਸੇਬਾ ਦਾ ਜਿਹੜਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ, ਉਦੋਂ ਮੁੜ ਵਸੇਬੇ ਦਾ ਜਿਹੜਾ ਕੰਮ ਹੈ ਉਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਸਰਕਾਰਾਂ ਨੂੰ ਚਲੋ ਆਪ ਆਪ ਤਾਂ ਕਰੇ ਹੀ ਆਪਾਂ, ਪਰ ਸਰਕਾਰਾਂ ਨੂੰ ਜ਼ਿਆਦਾ ਅੱਗੇ ਆਉਣਾ ਚਾਹੀਦਾ ਹੈ।
ਜੀ
ਸੈਂਟਰ ਸਰਕਾਰ ਨੂੰ ਖਾਸ ਕਰਕੇ ਜਿਹੜੀ ਰੀਜਨਲ ਐਮਰਜੈਂਸੀ ਜਾਂ ਉਹਦਾ ਕਲਾਈਮ ਉਹ ਕਰਕੇ ਡਿਕਲੇਅਰ ਕਰਕੇ ਤੁਰਤ ਪੈਰੇ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਹੈ ਉਹਦੀ।
ਜੀ ਸਰ, ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ ਜੀ? ਅਫਗਾਨਿਸਤਾਨ ਦੇ ਵਿੱਚ ਅਰਥਕੁਏਕ ਆਇਆ ਤੇ ਸੈਂਟਰ ਗਵਰਨਮੈਂਟ ਨੇ ਉੱਥੇ ਰਿਲੀਫ ਫੰਡ ਜਾਰੀ ਕੀਤਾ ਹੈ, ਉੱਥੇ ਭੇਜੀ ਵੀ ਹੈਗੀ ਹੈ ਰਾਹਤ ਸਮੱਗਰੀ, ਲੇਕਿਨ ਪੰਜਾਬ ਲਈ ਕਹਿੰਦੇ ਹਾਲੇ ਤੱਕ ਕੁਝ ਨਹੀਂ ਆਇਆ।
ਮੈਂ ਇਹ ਕਹਿਣਾ ਨਾ ਵੀ ਸੈਂਟਰ ਜਿਹੜੀ ਅਜੇ ਤੱਕ ਉਹ ਨਹੀਂ ਤੁਰਤ ਪਹਿਰੇ ਕਰਨਾ ਚਾਹੀਦਾ ਉਹਨਾਂ ਨੂੰ। ਪੰਜਾਬ ਦੇਖੋ ਚਾਲੀ ਪਰਸੈਂਟ ਜਿਹੜਾ ਅਨਾਜ ਅਸੀਂ ਦਿੰਦੇ ਹਾਂ, ਕੱਲ੍ਹ ਜਿਹੜਾ ਡਾਟਾ ਆਇਆ ਸ਼ਾਮ ਨੂੰ ਉਹਦੇ 'ਚ ਹੈਗਾ ਕਿ ਢਾਈ ਲੱਖ ਏਕੜ ਹੈਕਟੇਅਰ ਫਸਲ ਤਬਾਹ ਹੋ ਗਈ ਹੈ। ਢਾਈ ਲੱਖ ਇੱਕ ਏਕੜ 'ਚ, ਇੱਕ ਹੈਕਟੇਅਰ 'ਚ ਢਾਈ ਏਕੜ ਹੁੰਦੇ ਆ, ਢਾਈ ਲੱਖ ਏਕੜ ਦਾ ਦੇਖ ਲਓ ਤੁਸੀਂ, ਝੋਨਾ ਅਤੇ ਸਾਉਣੀ ਦੀਆਂ ਫਸਲਾਂ ਸਾਰੀਆਂ ਖਰਾਬ ਹੋ ਗਈਆਂ ਨੇ, ਅਤੇ ਉਹ ਫਿਰ ਸੈਂਟਰਲ ਪੂਲ 'ਚ ਵੀ ਉਨਾ ਹੀ ਘੱਟ ਜਾਏਗਾ।
ਜੀ
ਚਲੋ ਅਸੀਂ ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ, ਲੋਕਾਂ ਦਾ ਤਾਂ ਹੁਣ ਝੋਨਾ ਤਾਂ ਦੁਬਾਰਾ ਹੁਣ ਨਹੀਂ ਹੋਣ ਲੱਗਿਆ।
ਬਿਲਕੁਲ
ਹੁਣ ਦੇਖੋ ਨਾ, ਨਾ ਝੋਨਾ ਹੋਣਾ ਨਾ ਕਮਾਦ ਹੋਣਾ ਦੁਬਾਰਾ, ਜਾਂ ਮੱਕੀ ਹੋਣੀ ਹੈ ਦੁਬਾਰਾ, ਉਹ ਤਾਂ ਸਾਰੇ ਰੁੜ ਗਿਆ ਚਾਰਾ, ਅਤੇ ਉਹ ਸੈਂਟਰਲ ਪੂਲ 'ਚ ਉਨਾ ਹੀ ਘੱਟ ਜਾਏਗਾ।
ਬਿਲਕੁਲ ਜੀ ਬਿਲਕੁਲ
ਸਰ ਸੋ ਸਾਰੇ ਮੁਲਕ ਦੀ ਲੋੜ ਹੈਗੀ ਪੰਜਾਬ ਨੂੰ ਬਚਾਉਣਾ ਦਾ।
ਬਿਲਕੁਲ ਜੀ
ਪਤਾ ਨਹੀਂ ਕਿਉਂ ਚੁੱਪ ਨੇ ਅਜੇ, ਆਪਾਂ ਨੂੰ ਤਾਂ ਸਮਝ ਨਹੀਂ ਆਈ ਅਜੇ ਵੀ ਸੈਂਟਰ ਕਿਉਂ ਚੁੱਪ ਹੈ।
ਜੀ
ਅਤੇ ਅੱਗੇ ਵੈਸੇ ਕੱਲ੍ਹ ਹੁਣੇ ਖਬਰ ਆਈ ਹੈ ਵੀ ਕੱਲ੍ਹ ਨੂੰ ਸ਼ਿਵਰਾਜ ਪਾਟਿਲ ਦੌਰਾ ਕਰ ਰਹੇ ਨੇ ਪੰਜਾਬ ਦਾ, ਹੁਣੇ ਜਸਟ ਅਸੀਂ ਆਪਣੇ ਬਾਬੂਸ਼ੇ 'ਤੇ ਪਾਈ ਹੈ ਹੁਣੇ, ਅਤੇ ਚਲੋ ਹਿਲਜੁਲ ਹੋਈ ਹੈ, ਸ਼ੁਕਰ ਹੈ ਵੀ ਉਹਨਾਂ ਨੂੰ ਖਿਆਲ ਆਇਆ, ਅਤੇ ਉਮੀਦ ਕਰਦੇ ਹਾਂ ਕਿ ਜਿੰਨਾ ਡਿਊ ਬਣਦਾ, ਜਿਹੜੇ ਮੈਂ ਮੇਰੀ ਇੱਕ ਹੋਰ ਹੈ ਕਿ ਜਿਹੜੇ ਮਾਪਦੰਡ ਰੂਟੀਨ 'ਚ ਹੁੰਦੇ ਆ ਰਾਹਤ ਦੇਣ ਦੇ, ਉਹਨਾਂ ਨਾਲ ਰਾਹਤ ਨਹੀਂ ਪੂਰੀ ਹੋਣੀ।
ਜੀ ਜੀ।
ਵੀ ਜਿਵੇਂ ਹੁੰਦਾ ਵੀ ਉਹਦੇ ਚ ਆਇਆ ਵੀ ਜੀ ਪੱਚੀ ਸੌ ਰੁਪਏ ਘਰ ਦਾ ਦੇਣਾ, ਨੁਕਸਾਨ ਹੋ ਗਿਆ ਤਾਂ ਇੰਨਾ ਦੇਣਾ, ਇਹਦੇ ਨਾਲ ਨਹੀਂ ਹੋਣੀ। ਸਪੈਸ਼ਲ ਪੈਕੇਜ, ਸਪੈਸ਼ਲੀ ਅਰੇਂਜਮੈਂਟ ਚਾਹੀਦੇ ਆ ਔਰ ਐਮਰਜੈਂਸੀ ਚਾਹੀਦੀ ਆ, ਤਾਂ ਰਿਕਵਰੀ ਹੋਏਗੀ, ਨਹੀਂ ਤਾਂ ਪੰਜਾਬ ਫਿਰ ਦਸ ਸਾਲ ਪਿੱਛੇ ਚਲਾ ਜਾਏਗਾ।
ਜੀ ਜੀ ਸਰ, ਜਿੱਦਾਂ ਹੁਣ ਅਸੀਂ ਹਾਲ ਹੀ ਦੇ ਵਿੱਚ ਵੇਖਿਆ ਸੀ ਆਪਰੇਸ਼ਨ ਸਿੰਦੂਰ ਚੱਲਿਆ ਸੀ, ਉਹਦੇ ਵਿੱਚ ਵੀ ਜਿਹੜਾ ਨੁਕਸਾਨ ਹੋਇਆ ਉਹ ਪੰਜਾਬ ਦੇ ਘਰਾਂ ਦਾ ਹੋਇਆ ਸੀ, ਉਜੜੇ ਵੀ ਸੀ ਲੋਕ ਉੱਥੋਂ, ਤੇ ਉਹਦੇ ਬਾਬਤ ਵੀ ਕੋਈ ਮੰਗ ਕੀਤੀ ਜਾ ਰਹੀ ਸੀ ਕੋਈ ਰਿਲੀਫ ਫੰਡ ਪੰਜਾਬ ਦੇ ਲਈ ਜਾਰੀ ਕੀਤਾ ਜਾਵੇ। ਤੇ ਹੁਣ ਹਲੇ ਕੁਝ ਹੀ, ਮੈਂ ਕਹਿੰਦਾ ਮਹੀਨਾ ਦੋ ਮਹੀਨੇ ਵੀ ਨਹੀਂ ਬੀਤੇ ਆ ਤੇ ਪੰਜਾਬ ਨੂੰ ਐਡੀ ਵੱਡੀ ਮਾਰ ਪਈ ਹੈ। ਤੇ ਇਹ ਜਿਹੜੀ ਸਾਰਾ ਪੰਜਾਬ ਆਪਣੇ ਪਿੰਡੇ ਤੇ ਹੀ ਹੰਢਾਉਂਦਾ ਹੈ। ਤੇ ਕੱਲ੍ਹ ਮੈਂ ਨਾ ਐਕਚੁਅਲੀ ਇੱਕ ਮੇਰੀ ਗੱਡੀ ਖਰਾਬ ਹੋ ਗਈ ਸੀ, ਮੈਂ ਏਜੰਸੀ ਦੇ ਵਿੱਚ ਬੈਠਾ ਸੀ, ਸਾਹਮਣੇ ਟੀ ਵੀ ਲੱਗਿਆ ਹੋਇਆ ਸੀ, ਮੈਂ ਪੰਜ ਛੇ ਘੰਟੇ ਉੱਥੇ ਬੈਠਾ ਰਿਹਾ। ਮੈਨੂੰ ਨੈਸ਼ਨਲ ਚੈਨਲ ਦੇ ਉੱਤੇ, ਟੀ ਵੀ ਦੇ ਉੱਤੇ ਨਾ ਇੱਕ ਵੀ ਖਬਰ ਨਹੀਂ ਆਈ। ਉੱਥੇ ਉੱਤਰਾਖੰਡ ਦੀ ਖਬਰ ਆਈ ਹੈ, ਉੱਥੇ ਮਹਾਰਾਸ਼ਟਰ ਦੇ ਵਿੱਚ ਅੰਦੋਲਨ ਚੱਲ ਰਿਹਾ ਉਹਦੀ ਖਬਰ ਆਈ ਸੀ, ਹਿਮਾਚਲ ਦੀ, ਲੇਕਿਨ ਪੰਜਾਬ ਦੀ ਇੱਕ ਵੀ ਖਬਰ ਨਹੀਂ ਦਿਖਾਈ ਗਈ ਕਿ ਕਿੱਡਾ ਨੁਕਸਾਨ ਹੋ ਗਿਆ।
ਬਹੁਤ ਅਫਸੋਸ ਹੈ ਇਸ ਗੱਲ ਦਾ ਕਿ ਹਾਂ ਕੋਈ ਉਹੀ ਤਾਂ ਗੱਲ ਆ ਵੀ ਉਹ ਜਿਹੜੀ ਹਾਂ ਜਿਹੜੀ ਸੈਂਟਰਲ ਗੌਰਮੈਂਟ ਨੂੰ ਕਰਨਾ ਚਾਹੀਦਾ।
ਮੋਦੀ ਸਾਹਿਬ ਦਾ ਕਿਹੜਾ ਬਿਆਨ ਆਇਆ ਜੀ ਕੋਈ? ਇੱਕ ਵੀ ਬਿਆਨ ਨਹੀਂ ਦਿਆ ਮੋਦੀ ਨੇ ਵੀ ਪੰਜਾਬ ਡੁੱਬ ਰਿਹਾ।
ਅਤੇ ਦੂਸਰੀ ਗੱਲ ਇਹ ਹੈਗੀ ਕਿ ਚਲੋ ਹੁਣ ਆ ਹੁਣ ਹੁਣ ਸੀ ਕੋਈ ਦੇਰ ਆਏ ਦਰੁਸਤ, ਕੋਈ ਕੋਈ ਦੇਰ ਨਹੀਂ ਹੋਈ, ਹੁਣ ਕਰ ਸਕਦੇ ਆ।
ਬਿਹਾਰ ਮਾ ਹੁੰਦਾ ਜਾਂ ਕਿਸੇ ਹੋਰ ਪਾਸਾ ਹੁੰਦਾ ਜਿਹਦੇ ਬਿਆਨ ਆ ਜਾਣਾ।
ਦੇਖੋ ਸੰਤਾਲੀ, ਉਹ ਤੋਂ ਬਾਅਦ ਜਿਵੇਂ ਮੈਂ ਕਿਹਾ ਅਠੱਤਰ ਚ ਬਾਅਦ, ਫਿਰ ਉਹ ਤੋਂ ਬਾਅਦ ਪੈਂਹਠ ਦੀ ਜੰਗ ਆਈ, ਇਕਹੱਤਰ ਦੀ ਜੰਗ, ਉਸ ਤੋਂ ਬਾਅਦ ਫਿਰ ਹੁਣ ਜੰਗ, ਫਿਰ ਅਠਾਸੀ ਦੇ ਹੜ੍ਹ, ਤਰਾਨਵੇਂ 'ਤੇ ਹੀ ਹੈ ਉਹ ਸਾਰਾ।
ਜੀ ਜੀ
ਅਤੇ ਫਿਰ ਵਿੱਚੋਂ ਸ ਪੰਜਾਬ ਦਾ ਜਿਹੜਾ ਟੈਰਰਿਜ਼ਮ ਇਫੈਕਟਡ ਵੀ ਰਿਹਾ ਪੰਜਾਬ ਇੰਨਾ ਚਿਰ ਖੁਦ ਹੀ।
ਜੀ
ਸੋ ਪੰਜਾਬ ਦੇ ਪਿੰਡ ਲੋਕੀ ਪੰਜਾਬੀਆਂ ਨੂੰ ਤਾਂ ਪਿੰਡੇ 'ਤੇ ਝੱਲਣਾ ਹੀ ਪੈਂਦਾ, ਪਰ ਉਮੀਦ ਕਰਦੇ ਹਾਂ ਕਿ ਹੁਣ ਛੇਤੀ ਜਿਹੜਾ ਸੈਂਟਰਲ ਗੌਰਮੈਂਟ ਇਹਨੂੰ ਕਰੇਗੀ, ਮਦਦ ਕਰੇਗੀ ਅਤੇ ਆਏਗੀ, ਕਿਉਂਕਿ ਇਹ ਨਹੀਂ ਬਹੁਤਾ ਚਿਰ ਨਹੀਂ ਉਹ ਇਸ ਨੂੰ ਛੱਡ ਸਕਦੇ ਪੰਜਾਬ ਨੂੰ।
ਜੀ ਜੀ
ਬਾਰਡਰ ਸਟੇਟ ਹੈ ਵੈਸੇ ਵੀ, ਪੰਜਾਬ ਦੀ ਬਹੁਤ ਉਹ ਹੈ।
ਸਰ, ਜਿੱਦਾਂ ਹੁਣ ਅਸੀਂ ਹਾਲ ਹੀ ਦੇ ਵਿੱਚ ਵੇਖਿਆ ਸੀ ਆਪਰੇਸ਼ਨ ਸਿੰਦੂਰ ਚੱਲਿਆ ਸੀ, ਉਹਦੇ ਵਿੱਚ ਵੀ ਜਿਹੜਾ ਨੁਕਸਾਨ ਹੋਇਆ ਉਹ ਪੰਜਾਬ ਦੇ ਘਰਾਂ ਦਾ ਹੋਇਆ ਸੀ, ਉਜੜੇ ਵੀ ਸੀ ਲੋਕ ਉੱਥੋਂ, ਤੇ ਉਹਦੇ ਬਾਬਤ ਵੀ ਕੋਈ ਮੰਗ ਕੀਤੀ ਜਾ ਰਹੀ ਸੀ ਕੋਈ ਰਿਲੀਫ ਫੰਡ ਪੰਜਾਬ ਦੇ ਲਈ ਜਾਰੀ ਕੀਤਾ ਜਾਵੇ। ਤੇ ਹੁਣ ਹਲੇ ਕੁਝ ਹੀ, ਮੈਂ ਕਹਿੰਦਾ ਮਹੀਨਾ ਦੋ ਮਹੀਨੇ ਵੀ ਨਹੀਂ ਬੀਤੇ ਆ ਤੇ ਪੰਜਾਬ ਨੂੰ ਐਡੀ ਵੱਡੀ ਮਾਰ ਪਈ ਹੈ। ਤੇ ਇਹ ਜਿਹੜੀ ਸਾਰਾ ਪੰਜਾਬ ਆਪਣੇ ਪਿੰਡੇ ਤੇ ਹੀ ਹੰਢਾਉਂਦਾ ਹੈ। ਤੇ ਕੱਲ੍ਹ ਮੈਂ ਨਾ ਐਕਚੁਅਲੀ ਇੱਕ ਮੇਰੀ ਗੱਡੀ ਖਰਾਬ ਹੋ ਗਈ ਸੀ, ਮੈਂ ਏਜੰਸੀ ਦੇ ਵਿੱਚ ਬੈਠਾ ਸੀ, ਸਾਹਮਣੇ ਟੀ ਵੀ ਲੱਗਿਆ ਹੋਇਆ ਸੀ, ਮੈਂ ਪੰਜ ਛੇ ਘੰਟੇ ਉੱਥੇ ਬੈਠਾ ਰਿਹਾ। ਮੈਨੂੰ ਨੈਸ਼ਨਲ ਚੈਨਲ ਦੇ ਉੱਤੇ, ਟੀ ਵੀ ਦੇ ਉੱਤੇ ਨਾ ਇੱਕ ਵੀ ਖਬਰ ਨਹੀਂ ਆਈ। ਉੱਥੇ ਉੱਤਰਾਖੰਡ ਦੀ ਖਬਰ ਆਈ ਹੈ, ਉੱਥੇ ਮਹਾਰਾਸ਼ਟਰ ਦੇ ਵਿੱਚ ਅੰਦੋਲਨ ਚੱਲ ਰਿਹਾ ਉਹਦੀ ਖਬਰ ਆਈ ਸੀ, ਹਿਮਾਚਲ ਦੀ, ਲੇਕਿਨ ਪੰਜਾਬ ਦੀ ਇੱਕ ਵੀ ਖਬਰ ਨਹੀਂ ਦਿਖਾਈ ਗਈ ਕਿ ਕਿੱਡਾ ਨੁਕਸਾਨ ਹੋ ਗਿਆ।
ਬਹੁਤ ਅਫਸੋਸ ਹੈ ਇਸ ਗੱਲ ਦਾ ਕਿ ਹਾਂ ਕੋਈ ਉਹੀ ਤਾਂ ਗੱਲ ਆ ਵੀ ਉਹ ਜਿਹੜੀ ਹਾਂ ਜਿਹੜੀ ਸੈਂਟਰਲ ਗੌਰਮੈਂਟ ਨੂੰ ਕਰਨਾ ਚਾਹੀਦਾ।
ਮੋਦੀ ਸਾਹਿਬ ਦਾ ਕਿਹੜਾ ਬਿਆਨ ਆਇਆ ਜੀ ਕੋਈ? ਇੱਕ ਵੀ ਬਿਆਨ ਨਹੀਂ ਦਿਆ ਮੋਦੀ ਨੇ ਵੀ ਪੰਜਾਬ ਡੁੱਬ ਰਿਹਾ।
ਅਤੇ ਦੂਸਰੀ ਗੱਲ ਇਹ ਹੈਗੀ ਕਿ ਚਲੋ ਹੁਣ ਆ ਹੁਣ ਹੁਣ ਸੀ ਕੋਈ ਦੇਰ ਆਏ ਦਰੁਸਤ, ਕੋਈ ਕੋਈ ਦੇਰ ਨਹੀਂ ਹੋਈ, ਹੁਣ ਕਰ ਸਕਦੇ ਆ।
ਬਿਹਾਰ ਮਾ ਹੁੰਦਾ ਜਾਂ ਕਿਸੇ ਹੋਰ ਪਾਸਾ ਹੁੰਦਾ ਜਿਹਦੇ ਬਿਆਨ ਆ ਜਾਣਾ।
ਦੇਖੋ ਸੰਤਾਲੀ, ਉਹ ਤੋਂ ਬਾਅਦ ਜਿਵੇਂ ਮੈਂ ਕਿਹਾ ਅਠੱਤਰ ਚ ਬਾਅਦ, ਫਿਰ ਉਹ ਤੋਂ ਬਾਅਦ ਪੈਂਹਠ ਦੀ ਜੰਗ ਆਈ, ਇਕਹੱਤਰ ਦੀ ਜੰਗ, ਉਸ ਤੋਂ ਬਾਅਦ ਫਿਰ ਹੁਣ ਜੰਗ, ਫਿਰ ਅਠਾਸੀ ਦੇ ਹੜ੍ਹ, ਤਰਾਨਵੇਂ 'ਤੇ ਹੀ ਹੈ ਉਹ ਸਾਰਾ।
ਜੀ ਜੀ
ਅਤੇ ਫਿਰ ਵਿੱਚੋਂ ਸ ਪੰਜਾਬ ਦਾ ਜਿਹੜਾ ਟੈਰਰਿਜ਼ਮ ਇਫੈਕਟਡ ਵੀ ਰਿਹਾ ਪੰਜਾਬ ਇੰਨਾ ਚਿਰ ਖੁਦ ਹੀ।
ਜੀ।
ਸੋ ਪੰਜਾਬ ਦੇ ਪਿੰਡ ਲੋਕੀ ਪੰਜਾਬੀਆਂ ਨੂੰ ਤਾਂ ਪਿੰਡੇ 'ਤੇ ਝੱਲਣਾ ਹੀ ਪੈਂਦਾ, ਪਰ ਉਮੀਦ ਕਰਦੇ ਹਾਂ ਕਿ ਹੁਣ ਛੇਤੀ ਜਿਹੜਾ ਸੈਂਟਰ ਗਵਰਨਮੈਂਟ ਇਹਨੂੰ ਕਰੇਗੀ, ਮਦਦ ਕਰੇਗੀ ਤੇ ਆਏਗੀ, ਕਿਉਂਕਿ ਇਹ ਨਹੀਂ ਬਹੁਤਾ ਚਿਰ ਨਹੀਂ ਉਹ ਇਸ ਨੂੰ ਛੱਡ ਸਕਦੇ ਪੰਜਾਬ ਨੂੰ।
ਜੀ ਜੀ
ਬਾਰਡਰ ਸਟੇਟ ਹੈ ਵੈਸੇ ਵੀ, ਪੰਜਾਬ ਦੀ ਬਹੁਤ ਉਹ ਹੈ।
ਜੀ। ਤੇ ਅੱਗੇ ਕੀ ਉਮੀਦ ਰੱਖਦੇ ਹੋ ਜੀ ਹੁਣ, ਜਿੱਦਾਂ ਤੁਸੀਂ ਕਿਹਾ ਵੀ ਮਹਿੰਗਾਈ ਵੀ ਵਧੇਗੀ, ਸਾਰਾ ਕੁਝ ਹੋਏਗਾ, ਤੇ ਅੱਗੇ ਹੁਣ ਪੰਜਾਬ ਦਾ ਰੀ ਦੁਬਾਰਾ ਜਿਹੜਾ ਰੀਇੰਸਟੇਟ ਹੋਣਾ, ਦੁਬਾਰਾ ਸਟੈਂਡ ਹੋਣ ਨੂੰ ਕਿੰਨਾ ਕੁ ਸਮਾਂ ਲੱਗ ਜਾਏਗਾ ਜੀ?
ਦੇਖੋ, ਉਹਦੇ ਵਾਸਤੇ ਬਹੁਤ ਵੱਡੀ ਲੋੜ ਹੈਗੀ ਵੀ ਜਿਹੜੀ ਪੰਜਾਬ ਜਿਹੜੀ ਸਰਕਾਰ ਤੇ ਸੈਂਟਰ ਸਰਕਾਰ ਆਪਸ 'ਚ ਮਿਲ ਕੇ ਕਰਨ। ਜਿਹੜਾ ਇਸ ਵੇਲੇ ਸਿਆਸਤ ਕਰਨ ਦਾ ਵੇਲਾ ਨਹੀਂ ਹੈ।
ਜੀ।
ਜਿਹੜੀ ਇਹ ਹੈ ਨਾ ਵੀ ਜੇ ਜੇ ਸੈਂਟਰ ਸਮਝੇ ਵੀ ਦੂਜੀ ਪਾਰਟੀ ਸਰਕਾਰ ਹੈ, ਇਹ ਕਹਿਣ ਵੀ ਅਸੀਂ ਬੀਜੇਪੀ ਕੋਲ ਕਿਉਂ ਜਾਣਾ। ਮੈਂ ਮੈਨੂੰ ਤਾਂ ਇਸ ਗੱਲ ਤੇ ਹੈਰਾਨੀ ਹੈ, ਮੈਂ ਤਿੰਨ ਦਿਨ ਹੋ ਗਏ ਕਹਿੰਦੇ ਵੀ ਤੁਸੀਂ ਸਾਰੇ ਇਕੱਠੇ ਹੋ ਕੇ ਦਿੱਲੀ ਕਿਉਂ ਨਹੀਂ ਜਾਂਦੇ?
ਜੀ ਬਿਲਕੁਲ।
ਸਰਕਾਰ ਵੀ ਜਾਵੇ, ਪਾਰਟੀਆਂ ਸਾਰੀਆਂ ਇਕੱਠੀਆਂ ਕਹਿੰਦੇ ਆ, ਸੀਐਮ ਲੀਡ ਕਰੇ ਉਸ ਨੂੰ, ਉੱਥੇ ਜਾ ਕੇ ਕਿਉਂ ਨਹੀਂ ਕਰਦੇ ਤੁਸੀਂ ਇਕੱਠੇ ਹੋ?
ਹਾਂਜੀ। ਜੀ। ਜੀ।
ਆਪਸ 'ਚ ਇੱਕ ਦੂਜੇ ਦੇ ਲੱਤਾਂ ਖਿੱਚੀ ਜਾਂਦੇ ਆ ਇਹਨਾਂ ਦਿਨਾਂ 'ਚ ਵੀ।
ਜੀ।
ਮਤਲਬ ਹੈਰਾਨੀ ਦੀ ਗੱਲ ਤਾਂ ਇਹ ਹੈ।
ਜੀ।
ਸੋ ਇਹ ਮਾੜੀ ਗੱਲ ਹੈ ਨਾ ਵੀ ਇੱਕ ਆਪਸ 'ਚ ਲੱਤਾਂ ਖਿੱਚੀ ਜਾਓ ਤੁਸੀਂ। ਇਸ ਚਲੋ ਜੇ ਕਿਸੇ ਨੂੰ ਗਿਲੇ ਵੀ ਹੈਗੇ, ਸ਼ਿਕਵੇ ਲੋਕਾਂ ਨੂੰ ਵੀ ਮੌਕੇ ਸਿਰ ਆਹ ਨਹੀਂ ਕੀਤਾ, ਆਹ ਨਹੀਂ ਕੀਤਾ ਜਾਂ ਆਹ ਨਹੀਂ ਹੋ ਰਿਹਾ, ਇਹ ਠੀਕ ਹੈ, ਪਰ ਹੁਣ ਵਕਤ ਇਕੱਠੇ ਹੋ ਕੇ ਸੈਂਟਰ ਸਰਕਾਰ 'ਤੇ ਪ੍ਰੈਸ਼ਰ ਪਾਉਣ ਦਾ, ਦਬਾਅ ਪਾਉਣ ਦਾ, ਜਾਂ ਉਹਨਾਂ ਤੋਂ ਇੱਕ ਕਨਵਿੰਸ ਕਰਾਉਣ ਦਾ ਵੀ ਆਹ ਕੰਮ ਕਰੋ ਤੁਸੀਂ, ਕੰਕਰੀਟ ਨਾਲੇ ਠੋਸ ਸੁਜੈਸ਼ਨ ਦਿਓ ਵੀ ਆਹ ਕੰਮ ਸਰਕਾਰ ਨੂੰ ਕਰਨੇ ਚਾਹੀਦੇ ਕੇਂਦਰ, ਤਾਂ ਜਿਹੜਾ ਮੁੜ ਵਸੇਬਾ ਹੋਏਗਾ।
ਜੀ ਜੀ
ਦੇਖੋ, ਬੜੀ ਗੰਭੀਰ ਹਾਲਤ ਹੈ ਸਾਰੇ ਪੰਜਾਬ 'ਚ। ਪਹਿਲਾਂ ਬਾਰਾਂ ਜ਼ਿਲ੍ਹੇ ਸੀ, ਸਾਰੇ ਤੇਈ ਜ਼ਿਲ੍ਹੇ ਹੋ ਗਏ ਨੇ ਹੁਣ, ਅਤੇ ਏਰੀਆ ਵੀ ਵੱਧ ਗਿਆ, ਆਬਾਦੀ ਦਾ ਏਰੀਆ ਵੀ ਚੌਦਾਂ ਸੌ ਪਿੰਡ ਹੋ ਗਏ ਨੇ। ਪਹਿਲਾਂ ਕੱਲ੍ਹ ਕੱਲ੍ਹ ਗਿਆਰਾਂ ਸੌ ਪਿੰਡ ਸੀ, ਹੁਣ ਚੌਦਾਂ ਸੌ ਹੋ ਗਏ ਨੇ। ਫਸਲਾਂ ਦਾ ਵੀ ਵੱਧ ਗਿਆ, ਪਾਪੂਲੇਸ਼ਨ ਵੀ ਸਾਢੇ ਤਿੰਨ ਲੱਖ ਹੋ ਗਈ, ਕੱਲ੍ਹ ਢਾਈ ਲੱਖ ਸੀਗੀ। ਫਸਲਾਂ ਦਾ ਮੇਰੇ ਖਿਆਲ ਡੇਢ ਲੱਖ ਤੋਂ ਉੱਪਰ ਹੋ ਗਿਆ ਜਿਹੜਾ ਹੈਕਟੇਅਰ ਫਸਲਾਂ। ਸੋ ਅਤੇ ਬਾਰਿਸ਼ ਦੇ ਅਜੇ ਦੋ ਦਿਨ ਹੋਰ ਅਜੇ ਮੌਸਮ ਮਹਿਕਮੇ ਨੇ ਕਿਹਾ ਵੀ ਅਜੇ ਰੈੱਡ, ਅੱਜ ਅੱਜ ਅੱਠ ਜਿਹੜਿਆਂ 'ਚ ਰੈੱਡ ਅਲਰਟ ਹੈਗਾ, ਬਾਰਾਂ 'ਚ ਔਰੇਂਜ ਅਲਰਟ ਹੈਗਾ ਅੱਜ ਅੱਜ ਦਾ ਹੀ।
ਜੀ ਹੈ ਹੈ ਜੀ।
ਅਤੇ ਬਾਰਿਸ਼ ਪੈ ਵੀ ਰਹੀ ਹੈ, ਆਪਾਂ ਵੀ ਦੇਖ ਰਹੇ ਹਾਂ ਸਾਰੇ, ਇੱਧਰ ਵੀ ਇਸ ਏਰੀਏ 'ਚ ਵੀ ਪੈ ਰਹੀ ਹੈ ਅਤੇ ਖਤਰਾ ਕਾਇਮ ਹੈ।
ਜੀ। ਜੀ।
ਡੈਮਾਂ ਦਾ ਪਾਣੀ ਸਾਰਿਆਂ ਦਾ ਲੈਵਲ ਵੱਧ ਰਿਹਾ ਡੈਮਾਂ ਦਾ, ਲਗਭਗ ਸਾਰਿਆਂ ਦਾ। ਭਾਖੜੇ ਦਾ ਤਾਂ ਦੋ ਫੁੱਟ ਹੀ ਰਹਿ ਗਿਆ, ਭਾਖੜੇ ਤੋਂ ਅੱਜ ਫੋਰ ਪਾਣੀ ਛੱਡਿਆ, ਛੱਡਣਾ ਹੀ ਪੈਣਾ ਉਹਨਾਂ ਨੂੰ, ਅਤੇ ਉਹਦਾ ਸਤਲੁਜ ਦੇ ਮਾਰ ਕਰਨੀ ਹੈ ਸਤਲੁਜ ਨੇ, ਜਿਹੜਾ ਉਹਦਾ ਏਰੀਆ ਹੈਗਾ।
ਜੀ। ਜੀ। ਜੀ।
ਅਤੇ ਚਲੋ ਬਾਕੀ ਇਹ ਹੈ ਵੀ ਹੁਣ ਤਾਂ ਲੋਕ ਵੀ ਲੱਗੇ ਹੋਏ ਨੇ, ਸਰਕਾਰਾਂ ਵੀ ਲੱਗੀਆਂ ਹੋਈਆਂ, ਸੈਂਟਰ ਸਰਕਾਰ ਵੀ ਹਿੱਲੀ ਹੈ, ਸੁਣਿਆ ਸ਼ਿਵਰਾਜ ਪਾਟਿਲ ਆ ਰਹੇ ਨੇ ਜਾਂ ਟੀਮਾਂ ਆ ਰਹੀਆਂ ਸੈਂਟਰ ਦੀਆਂ।
ਜੀ। ਜੀ ਜੀ।
ਉਮੀਦ ਕਰਦੇ ਹਾਂ ਕਿ ਛੇਤੀ ਉਹਨਾਂ ਦੀ ਸੈਂਟਰ ਦੀ, ਬਾਕੀ ਪਰ ਫੌਜ ਲੱਗੀ ਹੋਈ ਹੈ, ਐਨ ਡੀ ਆਰ ਐਫ ਲੱਗੀ ਹੋਈ ਹੈ, ਮਦਦ ਤਾਂ ਪਹੁੰਚ ਰਹੀ ਹੈ ਲੋਕਾਂ ਨੂੰ, ਇਹ ਨਹੀਂ ਹੈ, ਪਰ ਹੋਰ ਜ਼ਿਆਦਾ ਫੌਰੀ ਮਦਦ ਚਾਹੀਦੀ ਹੈ ਅਤੇ ਅਤੇ ਵੱਡੀ ਮਦਦ ਚਾਹੀਦੀ ਹੈ ਸੈਂਟਰ ਦੀ।
ਧੰਨਵਾਦ।